ਕਹਿੰਦਾ ਲਿਖਣਾ ਛੱਡ ਦੇ, ਗਾਉਣਾ ਛੱਡ ਦੇ, ਤੂੰ ਮੈਨੂੰ ਮਨਾਉਣਾ ਛੱਡ ਦੇ। ਹੁਣ ਮੈਂ ਤੇਰੇ ਲਾਇਕ ਨਹੀਂ, ਲਾਇਕ ਨਹੀਂ, ਤੂੰ ਚਾਹੁਣਾ ਛੱਡ ਦੇ। ਬਾਅਦ ਵਿੱਚ ਪਛਤਾਉਣਾ ਤੂੰ, ਹੁਣ ਤੋਂ ਹੀ ਤੂੰ ਰੋਣਾ ਛੱਡ ਦੇ। ਕਹਿੰਦਾ ਲਿਖਣਾ ਛੱਡ ਦੇ, ਗਾਉਣਾ ਛੱਡ ਦੇ। ਗੌਰ ਕਰਿਓ, ਖੁੱਲੀ ਕਿਤਾਬਾਂ ਵਰਗੀ ਐ ਤੂੰ, ਵਾਲਾਂ 'ਚ ਕਲਿੱਪ ਲਗਾਉਣਾ ਛੱਡ ਦੇ। ਇੱਕ ਸੱਜਣ ਹੀ ਕਾਫੀ ਹੁੰਦਾ, ਇੱਕ ਸੱਜਣ ਹੀ ਕਾਫੀ ਹੁੰਦਾ, ਬਹੁਤੇ ਤੂੰ ਬਣਾਉਣਾ ਛੱਡ ਦੇ। ਕਹਿੰਦਾ ਲਿਖਣਾ ਛੱਡ ਦੇ, ਗਾਉਣਾ ਛੱਡ ਦੇ। ਅੱਗੇ ਲਿਖਿਆ, ਕਹਿੰਦਾ ਮੇਕਅਪ ਵਿੱਚ ਤੂੰ ਸੋਹਣੀ ਨਹੀਂ ਲੱਗਦੀ, ਮੇਕਅਪ ਵਿੱਚ ਤੂੰ ਸੋਹਣੀ ਨਹੀਂ ਲੱਗਦੀ, ਨਾਲੇ ਇਹ ਝਾਂਜਰ ਛੱਲੇ ਪਾਉਣਾ ਛੱਡ ਦੇ। ਫਿਰ ਵੇਖੀਂ ਕਿਵੇਂ ਨਿੱਖਰ ਕੇ ਆਉਂਦੀ, ਫਿਰ ਵੇਖੀਂ ਕਿਵੇਂ ਨਿੱਖਰ ਕੇ ਆਉਂਦੀ, ਖਾਨ ਨੂੰ ਜੇ ਸਤਾਉਣਾ ਛੱਡ ਦੇ, ਖਾਨ ਨੂੰ ਜੇ ਸਤਾਉਣਾ ਛੱਡ ਦੇ। ਕਹਿੰਦਾ ਲਿਖਣਾ ਛੱਡ ਦੇ, ਗਾਉਣਾ ਛੱਡ ਦੇ।